ਸਤਿ ਸ਼੍ਰੀ ਅਕਾਲ ਜੀ।
ਕੱਲ ਨੂੰ ਦੇਖੀ
ਲੋ ਜੀ, ਧਾਨ ਲੱਗੇ ਨਹੀਂ ਅਜੇ, ਕੱਢਣੀ ਮੁੱਠਾ ਵੀ ਲੱਗਿਆ ਖੁਰਚਣ।
ਉਹ ਮੱਕਾ ਫਿਰ ਆਇਆ ਨਾ, ਫਿਰ ਹੁਣ ਜੇ ਨਾਲ ਜੇ ਤਾਂ ਸਪਰੇਅ ਕਰਤੀ ਫਿਰ ਡੱਕਾ ਮਰੂਗਾ।
ਨਾ ਸਪਰੇ ਨਹੀਂ ਕਰੀ।
ਨਹੀਂ ਫਿਰ ਡੱਕਾ ਮਰੂਗਾ।
ਠੀਕ ਆ ਜੀ।
ਤੇ ਹੁਣ ਇੱਕ ਵਾਰੀ ਕੱਟ ਦੇਣੀ ਆ, ਫਿਰ ਡੱਕੇ ਨੇ ਚੜਿਆ ਹੋਣਾ ਉੱਪਰ, ਬੂਝਾ ਮਾਰਿਆ ਮੈਂ
ਗੱਗੇ ਨਾਲ ਦੀ ਦਾ ਖਰਚਾ ਵੀ ਚੱਲਦੀ, ਨਾਲ ਦੀ ਨਾਲ ਲਪਾਈ ਵੀ ਚੱਲਦੀ।
ਹੂੰ
ਗੱਲ ਬਾਈ, ਫਿਰ ਆਇਆ ਕਾ ਉੱਠੂਗਾ ਨਹੀਂ ਕੱਖ।
ਹਾਂ ਠੀਕ ਆ।
ਹਾਂ ਹਾਂ,
ਦੇਖੋ ਅੱਗੇ ਉਹਦੇ ਕੱਖੇ ਕੱਖ ਦਾ
ਹੂੰ
ਲਿਪ ਦੇਣੀ ਨਾਲ ਦੀ ਨਾਲ।
ਹੁਣ ਤਾਂ ਦਰਥ ਨਾ ਕੱਖ ਨੇ ਵੀ ਕਿੱਥੇ ਗਿਆ।
ਕਹਿੰਦਾ ਰਹਿਣ ਦੋ ਯਾਰ, ਹੋਰ ਦੇ ਖੇਤ ਚੁੰਨੇ ਆ।
ਮੇਰੇ ਕੋਲ ਸਾਡੇ ਕੋਲ ਨਾਲ ਦੀ ਨਾਲ ਟਾਈਮ ਹੈ ਨਹੀਂ ਤੇ ਲਿਪਣੇ ਦਾ, ਨਾਲ ਦੀ ਨਾਲ ਲਿਪਣੇ ਦਾ ਟਾਈਮ ਹੈ ਨਹੀਂ ਤੇ ਸਾਡੇ ਕੋਲ।
ਹਾਂ ਉਹ ਲਿਪੀ ਹੋਈ ਸਾਰੀ।
ਨਾ ਨਾ ਕੁਛ ਨਹੀਂ ਕਰਿਆ।
ਲਿਪਿਆ ਬਣ ਕੋਈ ਵੀ ਮਿੱਟੀ ਲਾਈ ਸਭ ਨੂੰ,
ਹੁਣ ਦੇਖਦੇ ਚੱਲ ਤੂੰ, ਹੁਣ ਏਸੀ ਕੰਮ ਪਰ ਆ ਹੁਣ
ਡੌਲਾ ਪਾ ਕੇ ਮਿੱਟੀ ਚੜਾਈ ਪੂਰੀ ਠੋਕਮੀ ਆ।
ਹੁਣ ਇਹੀ ਕੰਮ ਹੋਣਾ ਬਸ।
ਅੱਛਾ ਜੀ।
ਹਾਂ ਹੁਣ ਲਪਾਈ ਹੋਣੀ ਇਹਦੀ।
ਲਪਾਈ ਕੋਈ ਨਹੀਂ ਹੋਈ ਵੀ,
ਆ ਦੇਖ, ਆ ਦੇਖੋ ਬਾਈ, ਆ ਬੰਦੇ ਕੋ ਘੱਟੋ ਘੱਟ ਦਸ ਕਿੱਲੇ ਹੋਣੇ ਆ ਉਰੇ।
ਲਪਾਈ ਹੁਣ ਹੋਣੀ ਆ ਇਹ। ਹੂੰ
ਆ ਵਾ ਰੂਟਾਮੀਟਰ ਮਾਰ ਦੇਣਾ,
ਹੂੰ
ਹੂੰ
ਉਹ ਦੇਖ ਉਹ ਲਾਤੀ, ਇਹਨੂੰ ਹੁਣ ਪਾਣੀ ਛੱਡ ਦੇਣਾ ਮੂਰੇ ਮੂਰੇ, ਇੱਕ ਨਹੀਂ ਲਾ ਦੇਣੀ ਇਹ। ਆ ਕੱਲੀ ਨਹੀਂ
ਆਹ ਦੇ ਆਹ ਦੇਖ, ਤੜਕੇ ਦਾ ਰੋਟਾਵੀਟਰ ਫੇਰ ਗਿਆ ਉਹ।
ਬਸ।
ਬਸ ਹੁਣ ਪ- ਪਾਣੀ ਛੱਡ, ਨਾਲ ਦੀ ਨਾਲ ਪਾਣੀ ਛੱਡੀ ਜਾਂਦੇ, ਨਾਲ ਦੀ ਨਾਲ ਲਾਈ ਜਾਂਦੇ।
ਉਹ ਕੰਮ ਵਧੀਆ ਰੂਟਾਵੇਟਰ ਵਾਲਾ ਇਹ ਫੜਨਾ ਮੈਂ ਰੂਟਾਵੇਟਰ ਮਾਰੇ ਖਾਲੀ ਚ,
ਹਾਂ
ਮੈਂ ਕਹਿੰਦਾ ਵੀ ਨਜ਼ਾਰੇ ਵਾਲਾ ਕੰਮ ਆ ਇਹਦਾ ਇਹ ਇਹ ਠੀਕ ਆ ਕੰਮ,
ਇਹ ਤਾਂ ਪੋਲਾ ਹੋ ਜਾਂਦਾ ਜਦੇ।
ਹਾਂ
ਇਹ ਠੀਕ ਆ ਕੰਮ।
ਲੈ ਬਾਈ ਪੁੰਨ ਦਾ ਕੰਮ ਕਰਨਾ ਜੇ ਵੀ।
ਪਹਿਲਾਂ ਇੱਥੇ ਬੜੇ ਤੇਰੇ ਦਰਖਤ ਆ।
ਅੱਜ ਗਏ। ਹਾਂ ਰਹਿਣ ਦੀ ਹੈ ਫਿਰ ਉਰੇ, ਇੱਥੇ ਰਹਿਣ ਦੀ ਹੈ ਫਿਰ।
ਹਾਂ ਪਫੋੜੇ ਦਰਖਤ ਆ ਇੱਥੇ। ਹੋਰ
ਉਹ ਪਪੂਲਰ ਆ ਉਹ ਲਾਉਣਾ ਉਰੇ, ਉਹ ਉੱਥੇ ਲਾਉਣਾ ਚਵੱਚੇ ਦੇ ਪਰਲੀ ਸਾਈਡ।
ਪਪੂਲਰ ਥੋੜੀ ਆਈ
ਨਹੀਂ ਯਾਰ, ਉਧਰ ਲਾਇਆ ਉੱਥੇ ਮੋਟਰ ਉਧਰ ਦੋ ਦਰਖਤ ਆ।
ਨਹੀਂ ਉਧਰ ਨਹੀਂ ਲਾਉਣਾ ਹਲੇ, ਨਹੀਂ ਨਹੀਂ ਉਧਰ ਮੋਟਰ ਪਾਉਣ ਦੇ ਬਾਅਦ ਲਾਉਣਾ
ਅਮਰੂਦ ਤਾਂ ਹੁਣ ਪੱਟਿਆ ਉਰੇ ਤੇ ਯਾਰ, ਅਮਰੂਦ ਹੁਣ ਪੱਟਿਆ ਇੱਕ, ਉਹੀ ਫੇਰ ਲਾ ਦੇਣਾ ਇਹਨੂੰ।
ਹੈ।
ਉਰੇ ਹੁੰਦਾ ਨਹੀਂ ਨਾ ਕੁਛ ਇਹਦੇ ਛੌਰੇ ਚ।
ਚਲੋ ਭਾਈ ਲਾਓ ਪਰੇ ਪਰੇ ਬਸ ਲਾ ਦੋ ਫਿਰ, ਲਾ
ਨਾ ਨਾ ਉਹ ਚੋਚੇ ਦੇ ਪਰਲੀ ਸਾਈਡ ਲਾਉਣਾ ਵੀ ਚੋਚੇ ਦੇ ਛਾਵਾਂ ਰਹੇ ਜਿਹੜੀ।
ਲਾ ਦੋ ਲਾ ਦੋ। ਹਾਂ ਠੀਕ ਹੈ, ਲਾ ਦੋ ਠੀਕ ਹੈ।
ਚੱਲ ਭਾਈ ਮਨਜ਼ੂਰੀ ਮਿਲ ਗਈ।
ਮਨਜੂਰੀ ਨੂੰ ਪਤਾ ਨਹੀਂ ਕਿਆ ਮਨਜੂਰੀ ਕਾ ਉਰੇ ਸ਼ੌਰਾ ਕਹੀ ਜਾਂਦਾ ਇਹ ਪਪੂਲਰ ਆ ਇਹਦਾ ਕਿਆ ਯਾਰ, ਇਹਦਾ ਪੰਜ ਸਾਲ ਬਾਅਦ ਪੱਟ ਹੋ ਜਾਣਾ ਪੱਕਾ ਥੋੜੀ ਐ।
ਹੈਂ ਇਹ ਪੱਕਾ ਦਰਖਤ ਨਹੀਂ ਹੈ
ਇਹਦਾ ਚੰਗਾ ਤਾਂ ਦੋ ਪਪੂਲਰ ਦੋ ਪਪੂਲਰ ਤੋੜ ਕੇ ਲਾ ਲਾ ਲਾਉਣਾ ਵਧੀਆ ਹੈ ਦਰਖਤ ਕਿ ਨਹੀਂ।
ਇਹ। ਹਾਂ ਬਿਲਕੁਲ।
ਉਹ ਉੱਥੇ ਲਾਉਂਦੇ ਆਪਾਂ, ਉਹ ਉੱਥੇ ਬਾਈ ਉਰੇ ਕਿਹੜੇ ਦੇਖਦੇ ਵੀ ਕਿੱਥੇ ਲਾਈਏ ਹੁਣ। ਉਹ ਉੱਥੇ ਉਹ ਉੱਥੇ ਲਾਉਂਦੇ ਮੈਂ ਨਾ ਉਹ ਹਾਂ ਉੱਥੇ
ਇੱਥੇ ਲਾ ਦੇਵਾਂ? ਉਹ ਇੱਥੇ ਲਾ ਦਿੰਦੇ ਇੱਥੇ।
ਇਹਦਾ ਇਹਦਾ ਸੁੱਕ ਗਿਆ, ਇਹ ਕਿੱਥੇ ਹੋਣੇ ਆ?
ਕਿਹੜੇ ਆ ਫਿਰ ਇੱਥੇ ਲਾ ਦਿੰਦੇ ਆ ਕਿ ਇੱਥੇ ਲਾ ਦਈਏ?
ਆਹ ਇਹਦਾ ਤੇਰਾ ਪੈਰ ਆ, ਪੈਰ ਦੂਆ ਪੈਰ।
ਉਰੇ ਉਰੇ
ਹਾਂ ਹਾਂ ਇੱਥੇ ਲਾਉਣਾ ਤੂੰ ਆਵਾਂਗਾ ਠੀਕ ਨਹੀਂ।
ਲਿਆ ਲਿਆ ਮੈਂ ਕਹੀ
ਉਰੇ ਲਾਉਂਦੇ, ਉਹ ਲਾਉਂਦੇ ਉਰੇ, ਉਰੇ ਲਾਉਂਦੇ ਉਹ ਡੇਕ ਟਕੈਣ।
ਇਹਦਾ ਨਾ ਥੋੜਾ ਫਰਸਾ ਜਿਹਾ ਉਰੇ ਲਾਤਾ ਫਿਰ ਨਜ਼ਾਰਾ ਦਾ
ਉਰੇ ਵੀ ਠੀਕ ਹੈ, ਉਰੇ ਵੀ ਠੀਕ ਆ।
ਉਰੇ।
ਹਾਂ ਹਾਂ ਉਹ ਸ਼ਾਮਾਂ ਆ ਜੂਗੀ, ਸ਼ਾਮਾਂ ਹੋ ਗਈ। ਇਹਨਾਂ ਛਤਰੀ ਮੂੰਹ ਚੱਲਣਾ ਇਹਨਾਂ।
ਚੱਲ ਆ ਫਿਰ।
ਲੈ ਭਾਈ ਹੋਇਆ ਜੀ ਪਾਸ, ਉਰੇ ਹੋਇਆ ਭਾਈ, ਉਰੇ ਹੋਈ ਆ ਪਾਸ ਡਕੈਣ, ਉਹ ਉੱਥੇ ਪਾਸ ਹੋਇਆ ਤੇਰਾ ਦੂਆ ਅਮਰੂਦ।
ਪੱਠਾ ਦਾ ਉਰੇ।
ਹੂੰ ਇਹ ਬਸ
ਮਾ ਠੀਕ ਹੈ ਉਰੇ, ਠੀਕ ਆ।
ਇੱਥੇ ਰੱਖ ਦੇ ਹਾਂ
ਹੋਰ ਪੱਟ ਹੈਗਾ ਜਿਹੜਾ
ਮੈਂ ਇੱਥੇ ਹੀ ਕਰ ਦੇਣਾ ਗੋਲ ਇਹ ਖਤਮ।
ਇੱਥੇ ਕਰ ਦੋ। ਮੈਂ ਤਾਂ ਕਹਿੰਦਾ ਉਰੀ ਬਸ ਬਹੁਤ ਆ, ਆਪੇ ਜਣਾ ਚੱਲ ਪੈਣੀ ਆ ਥੱਲੇ ਨੂੰ।
ਲੈ ਲਓ ਉਰੇ।
ਲੋ ਬਾਈ, ਮੈਂ ਇਹਨੂੰ ਉਹ ਕਰੀਆਂ ਹੇਠਾਂ ਤੇ ਬਰੋ ਬਰੋਰ ਚ ਨਹੀਂ ਜਿਹੜਾ ਜੜਾਂ ਹੀ ਖੋਲ ਲਾ ਮੜ ਜਿਹਦੀਆਂ ਹੇਠਾਂ।
ਨਹੀਂ ਨਹੀਂ, ਬਸ ਇੱਕ ਨਹੀਂ ਲਾ ਦੇ
ਬਸ ਠੀਕ ਆ, ਰਹਿਣ ਦੇ।
ਨਾ ਨਾ ਖੋਲ ਲਾ ਮੜ ਜੀਆਂ ਹੇਠਾਂ ਤੇ, ਹੇਠਾਂ ਤੇ
ਆਪੇ ਆਪੇ ਖੁੱਲ ਜਾਣੀ, ਖੁੱਲ ਜਾਣੀ ਆਪੇ ਵਿੱਚ।
ਖੋਲ ਤਾਂ ਲੈ ਬਾਈ ਤੂੰ।
ਉਹ ਖੁੱਲ ਗਈ, ਖੁੱਲ ਗਈ ਲੈ ਗਾਰੇ ਵਿੱਚ ਆਪੇ ਖੁੱਲ ਜਾਣੀ ਹੈ।
ਪਾ ਮਿੱਟੀ ਹੋਣੀ ਪਾ।
ਆ ਲਿਆ ਕਹੀ ਲਿਆ, ਕਹੀ ਲਿਆ, ਉਰੇ ਮਿੱਟੀ ਪਾਵਾਂ ਇਹਦੇ ਤੇ ਵਿੱਚ।
ਉਹ ਗਾਰਾ ਜਿਹਾ ਲਿਆਓ, ਉਹਨਾਂ ਗਿੱਲ ਰਹੂਗੀ। ਲਿਆਓ ਜੀ ਹੋਰ।
ਬਸ ਜੀ ਬਸ, ਬਣ ਗਈ ਗੱਲ ਜੀ। ਲੈ ਭਾਈ,
ਲੈ ਭਰ ਕੇ ਬੀਪੀ।
ਲੈ ਭਾਈ ਡੱਬਾ ਭਰ ਲਾ, ਪਾ ਦੇ ਭਾਈ। ਬਾ ਬਹੁਤਾ ਪਾਣੀ ਆ
ਬਸ ਬਹੁਤ ਆ, ਪਾਓ ਪਾਣੀ। ਕੱਲ ਨੂੰ ਮੈਂ ਸਵੇਰੇ ਆ ਕੇ ਫੇਰ ਪਾ ਦੇਣਾ, ਮੈਂ ਉਰੀ ਰਹਿੰਦਾ।
ਉਹ ਉੱਥੇ ਲਾਈ ਆਪਾਂ ਇੱਕ
ਨਹੀਂ ਨਹੀਂ, ਉਹ ਇੱਧਰ ਲਾ ਦੇ ਕਿਤੇ।
ਅਮਰੂਦ, ਉੱਥੇ ਉੱਥੇ ਤੋੜਿਆ ਤਾਂ ਅਮਰੂਦ ਆ।
ਕਿਆ ਅਮਰੂਦ ਆ? ਲਓ।
ਹੇਠਾਂ ਮੈਂ ਪਾਣੀ ਪਾ ਲਾ।
ਇੱਕ ਹੋਰ ਬੂਟਾ ਲਿਆ ਜਾਂਦਾ ਤਾ।
ਉਹ ਘਰ ਨਾ ਘਰਾਂ
ਕਾਹਦਾ ਉਹ? ਨਹੀਂ ਉੱਠ ਮਾੜੇ ਉੱਠ।
ਉੱਪਰ ਇਹਨਾਂ ਪਾ ਦੇ।
ਬੂਟੇ ਦਾ ਬਦਲ ਧਰਤੀ ਜਗ੍ਹਾ ਕਦੇ ਪਾ ਦੇ ਕਬੋੜ ਬਾਹਰ ਪਾ ਦੇ। ਇਹ ਬਾਈ ਅੱਜ ਲੈ ਕੇ ਆਏ ਆ, ਅੱਜ ਲਾਉਣੇ ਜ਼ਰੂਰੀ ਤੇ ਕੱਲ ਤੱਕ ਤਾਂ ਧੁੱਪਾਂ ਨੇ ਇਹਦੀ ਇਹਦੀ ਫੇਰ ਦੇਣੀ ਸੀ।
ਚਲੋ ਅੱਜ ਐ ਵੀ ਅੱਜ ਮੌਸਮ ਵੀ ਠੰਡਾ ਦਾ ਨਹੀਂ, ਇਹਨੇ ਕਬਲਾ ਜਾਣਾ ਤਾਂ ਹੁਣ ਤੱਕ।
ਹਾਂ
ਜਿਹੜਾ ਪਰਸੋਂ ਮੀਂਹ ਜਿਹਾ ਪਿਆ ਏ, ਇਹ ਆਪਣੇ ਹੀ ਆ ਮਾੜਾ ਮੋਟਾ ਜਿਹਾ।
ਹੂੰ
ਲੈ ਭਾਈ ਇਹ ਉਹ ਖਾਏ ਹੋਗੇ ਮਨਿੰਦਰ ਅਰ ਨੂੰ ਉਹਨਾਂ ਨੂਰ।
ਲੋ ਜੀ
ਹੂੰ ਗੁਰਨੂਰ ਸਿੰਘ।
ਗੁਰਨੂਰ ਸਿੰਘ ਲਾਤੇ ਭਾਈ ਸਾਡੇ ਬੂਟੇ ਆਪਣਾ ਖਾਈਏ ਅਮਰੂਦ ਹੁਣ।
ਉਹ ਤਾਂ ਹੀ ਖਾਇਆ ਕਰਨਾ।
ਦੇਖੋ ਭਾਈ, ਦੇਖੋ ਕਿਹਦੇ ਕਰਮਾਂ ਦੇ ਆ।
ਹਾਂ ਪਰ ਇੱਕ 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 ਨਾ ਇੱਕ ਸ਼ਰਤ ਆ ਕਿ ਵੀ ਇਹ ਤੋੜਨਾ ਨਹੀਂ, ਨਾ ਪੱਟਣਾ, ਨਾ ਵੱਢਣਾ ਨਾ ਪੱਟਣਾ, ਇਹ
ਹਾਂ, ਹੁਣ ਲਾਉਣੇ ਵਾਲੇ ਆ, ਖਾਣੇ ਵਾਲੇ।
ਨਾ ਉਹ ਡੇਕ।
ਗੱਲ ਐ ਕਿ ਲਾਉਣੇ ਵਾਲੇ ਹੋਰ ਹੁੰਨੇ, ਖਾਣੇ ਵਾਲੇ ਹੋਰ ਹੁੰਨੇ।
ਚਲੋ ਆਪਣਾ ਤਾਂ ਕੰਮ ਆ ਜਿਹੜਾ ਆਪਣਾ ਫਰਜ਼ ਨਿਭਾਓ ਬਸ।
ਹੁਣ ਕਾਲੇ ਵਾਲਾ ਅੰਬ ਆ, ਉਹ ਖਬਰ ਕਿਹਨੇ ਲਾਇਆ ਤਾ?
ਖਬਰ ਕੀ ਲਾ
ਅੰਬ ਦਾ ਬੂਟਾ ਲਾਉਣਾ ਮੈਂ ਤਾਂ ਲਿਆ ਕੇ ਉੱਥੇ
ਕਿੱਥੇ ਜੀ?
ਇੱਕ ਅੰਬ ਦਾ ਬੂਟਾ ਹੈਗਾ ਲੱਗਿਆ ਹੋਇਆ, ਇੱਕ ਹੋਰ ਲਾ
ਜਿਹੜਾ ਇਹ ਨਾ ਨਾ ਇਹਨਾਂ ਵਾਲਾ ਅੰਬ ਲੈਣਾ, ਗੁੜ ਨਹੀਂ ਲੈਣੀ ਹੈਗੀ, ਉਹ ਤਰੀਕਾ ਕਜਮਾਉਂਗਾ ਤੈਨੂੰ।
ਤੁਹਾਨੂੰ ਕੁੱਟਣੀ ਦਊਂਗਾ ਮੈਂ, ਉਹ ਤੁਹਾਨੂੰ ਕੁੱਟਣੀ ਦਊਂਗਾ ਮੈਂ। ਹਾਂ, ਉਹ ਬਾਹਰ ਬਰਸਾਤ ਚ ਬਥੇਰੇ ਜੰਮੇ ਹੋਣੇ।
ਬੂਟਾ ਹੀ ਲਿਆਉਣਾ ਮੇਰੀ ਗਾਈ। ਇੱਕ ਸਾਲ ਵਿੱਚ ਤਿਆਰ ਜਦੇ ਉਹਨੇ ਲੱਗਣ ਲੱਗ ਜਾਣਾ।
ਉਹਦਾ ਹਾਈਬ੍ਰਿਡ ਹੈ ਯਾਰ,
ਉਹ ਤਾਂ ਹਾਈਬ੍ਰਿਡ ਆ ਜੀ।
ਹਾਂ ਉਹੀ ਚੀਜ਼
ਉਹਦਾ ਕਿਆ ਫਾਇਦਾ? ਉਹਦੀ ਛਾਵਾਂ ਛੂਮਾ ਦਸ ਸਾਲ ਦੀ ਮਨਿਆਦ, ਦਸ ਸਾਲ ਦਾ ਖਤਮ ਆ ਉਹ।
ਉਹ ਆਪੇ ਵਧੀ ਜਾਂਦਾ।
ਲੈ
ਉਹ ਸਾਡੇ ਵਾਲੇ ਦਸ ਸਾਲ ਹੋ ਗਏ ਹੁੰਦੇ ਨੂੰ।
ਫੇਰ ਯਾਰ ਦਸ ਸਾਲ ਮੈਂ ਇਹੋ ਜਿਹਾ ਅੰਬ ਤਿਆਰ ਹੋਏ ਹੋ ਗਿਆ ਚਾਹੀਦਾ,
ਹਾਂ, ਉਹਨੇ ਹੁਣ ਹਰੇਕ ਸਾਲ ਇਹ ਕਰਨੀ ਆ, ਵਧਣਾ ਹੀ ਆ, ਘਟਦਾ ਹੁਣ ਰੁਕਣਾ ਨਹੀਂ ਹੈ ਉਹਨੇ।
ਬਦਲਣਾ ਹੀ ਆ ਉਹਨੇ।
ਚੱਕਰ ਆ।
ਦੇਖ ਸਵੇਰੋਂ ਮੈਂ ਰੇਤੇ ਨੂੰ ਮੈਂ ਭਰ ਕੇ ਗਿਆ ਬੱਟਾਂ ਤੱਕ, ਬੱਟਾਂ ਤੱਕ ਭਰ ਕੇ ਗਿਆ ਮੈਂ ਇਹਨੂੰ ਰੇਤੇ ਨੂੰ ਸਵੇਰੇ ਸਵੇਰੇ ਰੇਤੇ ਨੂੰ ਬੱਟਾਂ ਤੱਕ ਭਰ ਕੇ ਗਿਆ।
ਹਾਂ ਹਾਂ ਜੀ,
ਹੁਣ ਵੀ ਭਰਿਆ ਹੋਇਆ ਦੇ ਲੈ। ਮੈਂ ਜਦ ਉੱਥੇ ਤੇ ਆਇਆ ਤਿੰਨ ਵਜੇ ਖਾਲੀ।
ਫੇਰ ਸੁੱਕ ਗਿਆ।
ਹੁਣ ਫੇਰ ਭਰ ਗਿਆ ਦੇਖ ਲਾ।
ਇਹ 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 ਮੀਂਹ ਪੈ ਦੇ ਲੋਟ ਆਉਣੇ ਆ।
ਰਾਤ ਰਾਤ ਇਹਨੇ ਪੀ ਜਾਣਾ ਦੋ ਦਿਨ। ਨਹੀਂ, ਇੱਕ ਹਫ਼ਤਾ ਪਾਣੀ ਇੱਕ ਨਹੀਂ ਚੱਲਣਾ ਜੀ, ਇੱਕ ਹਫ਼ਤੇ ਦੇ ਬਾਅਦ ਇਹਨੇ ਲੋਟ ਆ ਜਾਣਾ।
ਹੂੰ ਹਾਂ ਜੀ, ਜਾਂ ਰੋਣ ਲੱਗ ਜਾਂਦਾ, ਕਹਿੰਦੇ ਰੇਤਾ ਰੋਣ ਲੱਗ ਗਿਆ, ਜਾਂ ਲੋਟ ਆਉਣਾ ਇਹਨੇ।
ਹਾਂ ਹਾਂ, ਬਸ ਇੱਕ ਹਫ਼ਤਾ ਚੱਲਣਾ, ਇੱਕ ਨਹੀਂ ਚੱਲਣਾ ਇੱਕ ਹਫ਼ਤੇ, ਇੱਕ ਹਫ਼ਤਾ ਇਹਦੇ ਵਿੱਚ ਇੱਕ ਨਹੀਂ ਚੱਲੀ ਜਾਣਾ।
ਉਹ ਉੱਥੇ ਦੀ ਕਹਿੰਦੀ ਰੋਡ ਪੱਤੀ ਚੱਲਦੀ ਇਹ ਆ ਪਾਣੀ ਕਰਦਾ।
ਹੂੰ
ਹਾਂ ਇਹ ਫਾਇਦਾ ਭਾਈ, ਉਹ ਉਥੇ ਪਤਾ ਵੀ ਹਾਂ ਇਹ ਮੋਟਰ ਚੱਲਦੀ ਹੈ ਖੜੀ ਆ, ਬੱਲੇ ਵੀ ਨਹੀਂ ਹੈਗਾ ਤੇਰੇ ਵਾਲੀ ਕੰਮ ਹੋ ਰਿਹਾ।
ਹਾਂ ਉਹ ਉਹ ਬੱਲਬ ਨਹੀਂ ਬਲਦਾ ਹੈ ਹੀ ਨਹੀਂ ਬੱਲਬ। ਮੈਂ ਕਹਿੰਦਾ
ਕਿਉਂਕਿ ਦੇਖ ਇੱਧਰ ਇਹਦੇ ਨੱਕੇ ਨਹੀਂ ਛੇੜਨਾ ਕੋਈ ਵੀ, ਉਹ ਇੱਟ ਰੱਖੀ ਹੋਈ ਮੈਂ ਇੱਟ ਚੱਕਣੀ ਆ ਬਸ, ਉਹ ਇੱਟ ਉਹ ਪਰਲੀ ਐ ਨੱਕੇ ਨੂੰ ਇੱਕਣੀ ਘਾ ਵਧਾ ਲਓ ਬਸ।
ਨੱਕਾ ਦੇਖ ਅੱਗੇ।
ਉਹ ਇੱਟ ਚੱਕ ਕੇ ਇੱਧਰ ਰੱਖ ਦੋ, ਉਹਨੂੰ ਪਾਣੀ ਜੇ ਖਾਲੀ ਇੱਧਰ ਨੂੰ ਆ ਇੱਥੇ ਇੱਟ ਲਾ ਦੋ ਇੱਧਰ ਨੂੰ, ਪਰ ਇੱਧਰ ਲੋੜ ਨਹੀਂ ਹੈਗੀ, ਇੱਧਰ ਤੇ ਚੱਲੀ ਜਾਣਾ, ਇੱਧਰ ਘੱਟ ਪਾਣੀ ਜੇ ਹੈ ਘੱਟ।
ਆ ਆ ਆ
ਇਹ ਦੇਖੋ ਬਾਈ ਸੂਆ ਐ ਪੜਦਾ ਇਹ।
ਹਾਂ,
ਦੇਖ ਇੱਧਰ ਨੂੰ ਹੀ ਪਾਣੀ ਪੈਂਦਾ ਗਾਂ ਵੀ।
ਹਾਂ
ਸਾਰੇ ਗੈਰਾਂ ਵਿੱਚ ਪਾਣੀ ਪੈਂਦਾ।
ਨਾ ਠੀਕ ਆ ਜੀ, ਐਨ
ਹਾਂ, ਰਾਤ ਨੂੰ ਇੱਥੇ ਆਉਣ ਦੀ ਲੋੜ ਨਹੀਂ ਹੈਗੀ।
ਨਾ ਐਨ ਬਰਾਬਰ ਭਰਦੇ ਨਾਲੇ
ਹਾਂ
ਜਿਹੜਾ ਜਿੱਡਾ ਖੇਤ ਆ ਉਹ ਹਿਸਾਬ ਨਾਲ ਰੱਖਿਆ ਪਿਆ ਉਹਨੂੰ।
ਇਹਦਾ ਬੰਤੀ ਅੱਜ ਮੈਂ ਕਹਿੰਦਾ ਹੁਣ ਚਲਾਈ ਆ ਕੇ, ਇਹ ਹੁਣ ਚਲਾਈ ਆ ਕੇ ਚਲਾਈ ਆ ਮੋਟਰ ਆ ਕੇ ਚਲਾਈ ਆ।
ਹੈਂ, ਨਾ ਨਾ, ਮੋਟਰ ਆ ਕੇ ਚਲਾਈ ਆ ਮੈਂ, ਬਿਜਲੀ ਪਹਿਲਾਂ ਦੀ ਆਈ ਹੋਈ ਆ।
ਅੱਛਾ ਉਹ ਚਲਾਈ ਦਾ ਆ ਕੇ ਆ।
ਦੋ ਕੁ ਵਜੇ ਆਈ ਬਿਜਲੀ ਮੈਨੂੰ ਮੈਂ ਤਾਂ ਇਹਨਾਂ ਦਾ ਥੋੜਾ ਜਿਹਾ ਭਰਿਆ ਹੋਇਆ,
ਮੈਂ ਅੱਜ ਸਵੇਰ ਦੀ ਉਹ ਬੰਦ ਆ ਮੇਰੇ
ਮੇਰੇ ਵੀ ਸਵੇਰ ਦੀ ਬੰਦ ਸੀ।
ਗੱਲ ਆਇਆ ਨਾ ਹੁਣ ਲੈਟ, ਜੇ ਲੈਟ ਬੰਦ ਨਹੀਂ ਆਵੇ ਉਹੀ ਪੰਜ ਪੰਜ।
ਉਹ ਆਹ ਰੇਤਾ ਹੀ ਤੰਗ ਕਰਦਾ ਨਹੀਂ ਅੰਦਰ ਖੇਤ ਤੰਗ ਕਰਦਾ ਆ ਰੇਤਾ ਨਾ ਸਾਈਡ ਪਰ ਵਾਲਾ।
ਨਹੀਂ ਨਹੀਂ, ਹੁਣ ਕੋਈ ਤੰਗ ਨਹੀਂ ਹੈਗਾ ਯਾਰ।
ਉਹ ਮੈਂ ਕਹਿੰਦਾ ਵੀ ਜਿਹੜੇ ਹਿਸਾਬ ਨਾਲ ਇਹ ਖੇਤ ਪਾਣੀ ਪੀਂਦੇ ਆ, ਇਹ ਜ਼ਿਆਦਾ ਪੀਂਦੇ ਨਾ।
ਤੇ ਜੇ ਇਹ ਭਰਿਆ ਹੋਇਆ ਹੀ ਰਹੂਗਾ ਫਿਰ ਨਹਾਉਂਗੇ ਕਿੱਥੇ ਆਪਾਂ? ਇੱਥੇ ਚਲਾ ਲਓ, ਨਹਾ ਲਓ।
ਹਾਂ ਇਹ ਵੀ ਆ।
ਨਾ ਨਾ ਦਾ ਬੰਦਾ ਘਰ ਲਊਗਾ ਜਾ ਕੇ।
ਹਾਂ,
ਆ ਇੱਥੇ ਪਾਣੀ ਪੂਰਾ ਹੋ ਜਾਵੇ
ਹਾਂ
ਕੋਈ ਨਹੀਂ, ਪਾਣੀ ਪੂਰਾ ਹੀ ਆ, ਪਾਣੀ ਵਾਲੀ ਘਾਟ ਨਹੀਂ ਗੱਲ।
ਯਾਰ। ਮੋਟਰ 'ਤੇ ਸਲਾਹ ਮੇਰੇ ਚਿੱਟਾ ਬੱਲਬ ਲਾਉਣ ਦੀ, ਪਰ ਮੇਰੇ ਦੂਏ ਨਹੀਂ ਬੱਲਬ ਛੱਡਦੇ, ਚਿੱਟਾ ਛੱਡਣਾ ਉਹਨਾਂ ਨੇ। ਜਿਕਣਾ ਉਹ ਦੇਖਣ ਚਮਕਦਾ, ਉਹ ਦੇਖਣ ਚਮਕਦਾ ਚਿੱਟਾ।
ਬੱਲੇ ਬੱਲੇ ਲਾਉਂਦਾ ਮੈਂ ਜਾ ਕੇ। ਹਾਂ ਉਹ ਉਰੇ ਵੀ ਲਾਉਂਦਾ ਮੈਂ, ਉਰੇ ਦੇ ਸਾਹਮਣੇ ਦੇਖੇਗਾ ਮੈਂ।
ਹਾਂ ਬੱਲਬ
ਜੇ ਲਾਉਣਾ ਏ ਐਂ ਕਰਕੇ ਲਾਈ ਐਲ ਜੇ ਚ।
ਨਾ ਨਾ, ਇਹ ਇੱਕ ਨਹੀਂ ਇਹਦੇ ਵਿੱਚ ਲੜਨਾ ਤੇ ਵਿੱਚੇ ਬੱਲਬ ਇਹਦੇ।
ਅੱਛਾ
ਹਾਂ, ਇਹਦੇ ਵਿੱਚ ਲਾ ਲੈਣਾ
ਠੀਕ ਆ।
ਹੈ, ਵਿੱਚ ਫੁੱਟ ਗਿਆ ਦਿਖਦੀ ਹੈ।
ਇਹ ਉਹ ਪਿੰਡ ਤੱਕ ਦਿਖਦੀ ਆ ਇਹ, ਇੱਧਰ ਉਹ ਰੋਡ ਤੱਕ।
ਹਾਂ, ਰੋ।
ਰੋਵਰ ਦਾ ਪਾਣੀ ਚੱਲ ਦੂਰ ਦਿਖਦਾ ਪਾਣੀ ਚੱਲਦਾ ਆਹ ਦੇਖ ਜਾਂ ਜੱਟਾ ਜਿਹਾ।
ਆ ਆ ਚਿੱਟਾ ਦਿਖ ਜਾਂਦਾ ਹੁਣ ਦੂਰ ਤੇ ਬਾਈ, ਪਾਣੀ ਦਿਖ ਜਾਂਦਾ
ਹਾਂ ਤਾਂ ਨਹਾਈਏ ਹੁਣ ਆ, ਸਾਬਣ ਪਿਆ ਅੰਦਰ।
ਸਭ ਕੁਝ ਹੈਗਾ ਉਰੇ ਨਾ ਆਈਏ ਯਾਰ।
ਚੱਲ ਬਈ
ਹਾਂ
ਪਿੰਡ ਦਾ ਬਾਈ ਚੱਲਦੀ ਆ ਮੋਟਰਾਂ ਬੰਦ ਸਾਡੀਆਂ,
ਹੂੰ
ਮੋਟਰਾਂ ਖੜੀਆਂ ਦੇਖ ਲਾ, ਪਾਣੀ ਪਾਣੀ ਪੂਰਾ।
ਤੁਹਾਡੇ
ਹਾਂ ਜ਼ਿਆਦਾ ਲਾਈਟ ਦਾ ਕਿ ਮੌਸਮ ਵਧੀਆ ਹੋ ਗਿਆ।
ਮੌਸਮ ਬਹੁਤ ਨਜ਼ਾਰੇ ਵਾਲਾ ਦੋ ਦਿਨ।
ਹਾਂ ਇੱਕ ਮੀਂਹ ਪੈ ਗਿਆ, ਮੌਸਮ ਵਧੀਆ ਹੋ ਗਿਆ।
ਅੱਧੀ ਜਿਹੜੀ ਗੱਗੇ ਨੇ ਜੀਰੀ ਲਾਈ ਆ ਉਹ ਸੁੱਕ ਕੇ ਚੱਲੀ ਆ, ਜਿਹੜੀ ਹੁਣ ਮੈਂ ਲਾਈ ਆ ਮੀਂਹ 'ਚ ਉਹ ਇੱਕ ਨਹੀਂ ਚੱਲ ਪਾਣੀ।
ਮੇਰੇ ਵਾਲੀ ਤਾਂ ਉੱਧਰ ਸੁੱਕੇ ਗਈ, ਦੁਬਾਰੇ ਚੱਲੂਗੀ ਹੁਣ।
ਕਿਆ ਹੋ ਗਿਆ? ਆਹੋ ਇਹ ਦੇਖ ਲੈ,
ਐ ਹੁੰਦਾ ਇਹ ਬਸ ਕਿਸਾਨ।
ਹੋਰ ਕਿਆ ਦੇਖਦੇ ਆਲੇ ਦੁਆਲੇ ਚਾਚੇ।
ਇਹਦੇ ਚ ਕੰਮ ਪੈਣੀ ਆ, ਦੌੜਨ ਲੱਗਿਆ ਹੋਇਆ।